ਉਹ ਭਈ ਪੂਰਾ ਲੜ ਰਿਹਾ ਹਵਾ ਨਾਲ ਹਾਂਜੀ ਹਾਂਜੀ ਯਾਰ ਜਿਵੇਂ ਏਅਰਪੋਰਟ ਵਾਲੀ ਫੀਲਿੰਗ ਆਉਂਦੀ ਆ ਫਰੀ ਤਾਂ ਲੈ ਜੀ ਵੇਖੋ ਹਾਂ ਇੱਕ ਇੱਕ ਮੋਟਰ ਦੀ ਤਕਰੀਬਨ 4 ਕਿਲੋ ਦੀ ਥਰਸਟ ਆ ਜੀ ਜੀ ਤੇ ਇੱਕ ਕਾਰਬਨ ਫਾਈਬਰ ਦੇ ਪ੍ਰੋਪੈਲਰ ਲੱਗੇ ਆ ਜੀ ਇਹ ਇਹ ਚਾਰ ਮੋਟਰਾਂ ਇਹ ਚਾਰ ਮੋਟਰਾਂ ਜੀ ਮਤਲਬ 16 ਕਿਲੋ ਭਾਰ ਨੂੰ ਪਿੱਛੇ ਨੂੰ ਧੱਕਦਾ ਬਿਲਕੁਲ ਹਾਂ ਜੀ ਇਹਦਾ 10 ਕਿਲੋ 400 ਦੇਖੋ ਇੱਕ ਤਾਂ ਜਹਾਜ ਜਿਹੜਾ ਲੈਫਟ ਰਾਈਟ ਆ ਉਹ ਐਂ ਕਨਸਿਡਰ ਹੁੰਦਾ ਵੀ ਤੁਸੀਂ ਇੱਥੇ ਬੈਠੇ ਹੋ ਵਿੱਚ ਇਹਦੇ ਜੀ ਤੇ ਆਪਣਾ ਮੂੰਹ ਇਧਰ ਨੂੰ ਹੈ ਜੀ ਤਾਂ ਲੈਫਟ ਮੇਰਾ ਆ ਜੀ ਤੇ ਮੇਰਾ ਰਾਈਟ ਇਹ ਆ ਜੀ ਰਿਮੋਟ ਵਾਲੇ ਚਾਜਾਂ 'ਚ ਭਲੇਖਾ ਪੈਂਦਾ ਜਦੋਂ ਤਾਂ ਚਾਜ ਦਾ ਐਂਗਲ ਵੱਧ ਗਿਆ ਤੇ ਉੱਪਰ ਨੂੰ ਚੜੂਗਾ ਹੂੰ ਰੇਸ ਦੇਣੀ ਪਊਗੀ ਨਾਲ ਹੂੰ ਜਦੋਂ ਐਲੀਵੇਟਰ ਡਾਊਨ ਕਰਤਾ ਤਾ ਥੱਲੂ ਹਵਾ ਕੱਟੀ ਗਈ ਇਹਨੇ ਪਿੱਛੋਂ ਉੱਪਰ ਨੂੰ ਚੱਕਿਆ ਇਹਨੇ ਪੂਛ ਐ ਚੱਕਤੀ ਇਹਦਾ ਮੂੰਹ ਥੱਲੇ ਨੂੰ ਆਜ ਦਾ ਐਂਗਲ ਘਟ ਗਿਆ ਚਲ ਤੇ ਆ ਆ ਆ ਆ ਬਕਸਾ ਚੱਕਣਾ ਜੀ ਫੇਰ ਰਿਮੋਟ ਹੁੰਦਾ ਆਹ ਆਹ ਕੋਈ ਨਾ ਮਮਾ ਬੱਜਾ ਚੱਕਣਾ ਹਾਂ ਆਹ ਸਲੋਕ ਉਹ ਵੱਡਾ ਜਿਹਾ ਲੇਗ ਚੱਕ ਹਵਾ ਹਵਾ ਵੱਡੀ ਵੱਡਾ ਚੱਕਣਾ ਇਹ ਰਿਮੋਟ ਕਿਸੇ ਨਾ ਵੀ ਲੱਗ ਜਾ ਬਾਈ ਜੀ ਇਹ ਰਿਮੋਟ ਜਿਹੇ ਤੇ ਰੀਵਰ ਜਿਹੜਾ ਆ ਮੈਚ ਦੇ ਰੀਸੀਵਰ ਚਾਹੀਦਾ ਹੈ ਠੀਕ ਹੈ ਜੀ ਉਸ ਜਿਹੜੇ ਜਿਹੜੇ ਜਹਾਜਾਂ ਚ ਰੀਸੀਵਰ ਪਾਏ ਆ ਇਹ ਜੀ ਉਹੀ ਜਿਹੜਾ ਚਲ ਬੰਦੇ ਚ ਆਪਾਂ ਮਾਡਲ ਚੇਂਜ ਕਰਕੇ ਨਾ ਹੀ ਦੇਣਾ ਸਿਲੈਕਟ ਆ ਆਹ ਤੱਕ ਉਹ ਪਰਹੋ ਜਾ ਇਹ ਚ ਇਹ ਟੈਂਕ ਵੀ ਲਾਦ ਲੈਂਦਾ ਇਹ ਚ ਚਲ ਰੀਅਲ ਚ ਇਹ ਚ ਟੈਂਕ ਲੈ ਜਾਂਦੇ ਆ ਇਹ ਚ ਤਾਂ ਤਾਂ ਪਖਾਈ ਯਾ ਇਹ ਵੱਡਾ ਬਹੁਤ ਚਲੋ ਹਾਂਜੀ ਹਾਂਜੀ ਇਹ ਦੇਖੀ ਸਾਰਾ ਚੱਲਦਾ ਭਰਾ ਕੇ 10 ਫੁੱਟ ਦਾ ਤਾਂ ਹੋਊ ਹਨਾ ਐਚ ਆਈ ਹੈਗਾ 10 ਫੁੱਟ ਦਾ ਤਾਂ ਹੋਊਗਾ ਮੈਂ ਜਾਣੀ ਓਏ ਹੂੰ ਤੂੰ ਵੀ ਕਹਿਣਾ ਮੈਂ ਸੌਤ ਫੇਰ ਬਣਾਉਣਾ ਹੂੰ ਬੰਦ ਸੀ ਮੇਰਾ ਮਾਈਕ ਹੂੰ ਅੱਛਾ ਮੇਰਾ ਮਾਈਕ ਬੰਦ ਸੀ ਹੂੰ ਹਾਂ ਚਾਂਦੀ ਵੀ ਕਹਿੰਦਾ ਮੈਂ ਸੌਫਟਵੇਅਰ ਬਣਾਉਣਾ ਠੀਕ ਹੈ ਇਹ ਆ ਆ ਆਹ ਪੱਟੀ ਆ ਬਾਈ ਨਹੀਂ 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 ਚਾਚਾ ਜੀ ਉਹ ਤਾਂ ਬਾਣ ਦੇ ਵਿੱਚ ਬਣੀ ਵੀ ਆ ਹਾਂ ਸਾਰੀਆਂ ਵੀਡੀਓਜ਼ ਹੁੰਦੀਆਂ ਚੈਨਲ ਤੇ ਇਹਨਾਂ ਦੇ ਹਾਂ ਚੈਨਲ ਤੇ ਵੀਡੀਓ ਤਾਂ ਮੈਂ ਦੇਖਦਾ ਹਾਂ ਨਾ ਠੀਕ ਹੈ ਚਰੀ ਜੀ ਦੇ ਕੋਲ ਜਾਂ ਕਣਕਾਂ ਕਣਕਾਂ ਜਿਹਾਂ ਵੇਲੇ ਢਾਏ ਸੀ ਆਪਾਂ ਕੋਈ ਹਾਂਜੀ ਹਾਂਜੀ ਕਣਕਾਂ ਹੀ ਵੇਲੇ ਢਾਏ ਸੀ ਹਾਂਜੀ ਉਹ ਪੀਲਾ ਹੈ ਯਾਰ ਬਹੁਤ ਤੇਜ਼ ਚਾਚੂ ਪੀਲਾ ਬਹੁਤ ਤੇਜ਼ ਜਿਹੜਾ ਕੋਲ ਜਾਂਦਾ ਗੋਲੀ ਹੁੰਦੇ ਸਾਨੂੰ ਹਟ ਜਾਂਦਾ ਉਹ ਉਹ ਅੱਜ ਅੱਜ ਉਹ ਪਾ ਕੈਮਰਾ ਲੈਣਾ ਸੀ ਜ਼ੂਮ ਵਾਲਾ ਦੂਜਾ ਨਿੱਕਾ ਹੈਨਾ ਹਾਂ ਕੋਈ ਨਾ ਦਿਖਾਉਣਾ ਉਹ ਹੁਣੇ ਲੱਗਣਾ ਸੀ ਨਾਲ ਜਾ ਕੇ ਮੈਂ ਮੌਸਮ ਜੇ ਹੋ ਗਿਆ ਨਾ ਠੀਕ ਹੂੰ ਜਿਵੇਂ ਆ ਕੋਈ ਮੀਂਹ ਜੇ ਪੈਣ ਲੱਗੇ ਜੀ ਤੇ ਬੱਦਲ ਜੇ ਹੁਣ ਕਿਤੇ ਪਿੱਛੇ ਮੜ ਜੇ ਹਾਂਜੀ ਫੇਰ ਜ਼ਿਆਦਾ ਦਿਂਗਾ ਫੇਰ ਬੈਕਗ੍ਰਾਉਂਡ ਤੇ ਦਿਸਦਾ ਇੱਕ ਚਾਚੂ ਉਹ ਪੀਲਾ ਕਰਕੇ ਨੂੰ ਦਿਂਦਾ ਵੀ ਬੜਾ ਜ਼ਿਆਦਾ ਉਹ ਦਿਸਦਾ ਵੀ ਵੱਧਦਾ ਬਈ ਇਹ ਇਹਦੇ ਰੰਗ ਵੀ ਮਤਲਬ ਕੋਈ ਸਪੈਸ਼ਲ ਕਰਨਾ ਪੈਂਦਾ ਵੀ ਆਪਾਂ ਨੂੰ ਕੋਈ ਹੈਗਾ ਜਾਂ ਜਿਹੜਾ ਮਰਜ਼ੀ ਰੰਗ ਕਰ ਸਕਦੇ ਆ ਪੀਲਾ ਰੰਗ ਜਿਹੜਾ ਆਮ ਕਰਕੇ ਜਿਆਦਾ ਤਾਂ ਜਿਆਦਾ ਹੁੰਦਾ ਜੀ ਵੀ ਦਿੱਸੇ ਹਾਂ ਪੀਲੇ ਰੰਗ ਦੀ ਜਿਹੜੀ ਉਹ ਜਿਆਦਾ ਆ ਆ ਉਹਦੀ ਬੇਵ ਲੈਂਥ ਜਿਆਦਾ ਆ ਪੀਲੇ ਰੰਗ ਜਿਆਦੇ ਹਾਂ ਪੀੜਾ ਤੇ ਲਾਲ ਤੇ ਹਰਾ ਹੈ ਨਾ ਤਾਂ ਹੀ ਉਹ ਲੱਤ ਜਿਹੜੀਆਂ ਬੱਤੀਆਂ ਹੁੰਦੀਆਂ ਆਪਣੇ ਉਹ ਪੀਲੀ ਤੇ ਲਾਲ ਬੱਤੀ ਹੈ ਨਾ ਲਾਲ ਬੱਤੀ ਇਸ ਕਰਕੇ ਲਾਲ ਆ ਲਾਲ ਕਿ ਉਹਦੀ ਬੇਵ ਲੈਂਥ ਜ਼ਿਆਦਾ ਵੀ ਉਹ ਦੂਰੋਂ ਦਿਸ ਜੇ ਹਾਂਜੀ ਹਾਂਜੀ ਜਿਹੜੀਆਂ ਸੱਜਣੋਂ ਲਾਈਟਾਂ ਨਹੀਂ ਆਪਣੇ ਲੱਗੀਆਂ ਹੁੰਦੀਆਂ ਟ੍ਰੈਫਿਕ ਵਾਲੀਆਂ ਉੱਥੇ ਲਾਲ ਤੇ ਪੀਲੀ ਲਾਈਟ ਇਸ ਕਰਕੇ ਆ ਗਿਆ ਜੱਜ ਹਾਂਜੀ ਅੱਛਾ ਜੀ ਆ ਆ ਗਈ ਆਪਣੀ ਪੱਟੀ ਪੱਟੀ ਇਹ ਭਾਈ ਤਾਂ ਕਿੱਲਾ ਪਹੁੰਚ ਗਾੜ ਹਾਂਜੀ ਇੱਕੜ ਚ ਆ ਜੀ ਇੱਕ ਕਿੱਲਾ ਛੱਡੀ ਬੈਠੇ ਆ ਬੱਲੇ ਬੱਲੇ ਚਾਚਾ ਚਟਾ ਪੜਨਾ ਕੰਪਿਊਟਰ ਖਰਾਹ ਲਾ ਕੇ ਹਾਂਜੀ ਪੂਰਾ ਸੁਹਾਗੇ ਸੁਬੇ ਬਾਗੇ ਤੋਂ ਹੈ ਚਾਚਾ ਜੀ ਫੋਨ ਫੜਾ ਦਿਓ ਸ਼ਰਨਿੰ ਫੋਨ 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 ਹਾਂ ਨਹੀਂ ਮੈਂ ਪਾ ਦੂੰ ਸਨੈਪਚੈਟ ਆਂ ਆਹ ਦੇਖੋ ਪ੍ਰੀਤ ਆਏ ਲੱਗਣੀ ਹੈ ਬੈਟਰੀ 16000 ਐਮ ਐਚ ਦੀ ਆ ਬੈਟਰੀ ਹਾਂ ਇਹ 16000 ਐਮ ਐਚ ਦੀ 16000 एमएच प्री तो जेडी अपने ਕੋਲ ਪਾਵਰ ਬੈਂਕ ਹੁੰਦਾ ਉਹ ਵੀ 5000 एमएच ਤੱਕ ਹੁੰਦਾ 2000 ਬਾੜੇ ਤੋਂ ਬਾੜਾ ਉਹ 2000 एमएच ਇਹ 16 ਇਹ 16 ਗਾ 1000 एमएच ਹੋ ਗਈ 22 वोल्ट 22 वोल्ट ਚ ਆ ਬੋਲਦਾ ਪੂਰਾ ਅੱਛਾ ਬੋਲ ਪਿਆ ਹੁਣ ਇਹ ਬੋਲ ਨੂੰ ਡਿਵੈਟ ਕਰ ਰਿਹਾ ਹੈ ਸਿਗਨਲ ਦੀ ਹਾਂਜੀ ਭਾਈ ਜੀ ਤੋਂ ਆਪਾਂ ਨਾ ਆਮ ਤੌਰ ਤੇ ਜਦੋਂ ਸਾਡੇ ਵਾਲਾ ਅਸੀਂ ਮਤਲਬ ਉਹ ਉਡਾਉਨੇ ਆ ਡਰੋਨ ਹਾਂਜੀ ਉਹ ਕਲੈਬ੍ਰੇਸ਼ਨ ਮੰਗਦਾ ਏ ਵੀ ਸੈਂਸਰਾਂ ਦੀ ਕਲੈਬ੍ਰੇਸ਼ਨ ਉੱਤਰ ਦੱਖਣ ਦੀ ਹੋਰ ਸਾਰੀ ਮੰਗਦਾ ਉਹ ਐਕਚੁਅਲੀ ਉਹਦੇ ਸਿਸਟਮ ਇਹ ਆ ਜੀ ਉਹ ਜੀਪੀਐਸ ਦੇ ਨਾਲ ਉੱਡਦਾ ਅੱਛਾ ਉਹ ਜੀਪੀਐਸ ਨਾਲ ਉੱਡਦਾ ਇਹਦੇ 'ਚ ਜੀਪੀਐਸ ਦਾ ਕੋਈ ਮਤਲਬ ਨਹੀਂ ਇਹਨੇ ਟੋਟਲੀ ਆਪਣੀ ਨਿਗਾ ਚੁੱਡਣੇ ਜੀ ਔਰ ਲਾਈਨ ਆਫ ਸਾਈਡ ਚੁੱਡਣੇ ਜਿਵੇਂ ਤੁਮ ਮੈਂ ਦੱਸਿਆ ਜੀ ਔਰ ਇਹਦਾ ਜੀਪੀਐਸ ਨਾਲ ਸੈਟੇਲਾਈਟ ਨਾਲ ਕੋਈ ਸਬੰਧ ਨਹੀਂ ਉਹ ਤੁਹਾਡਾ ਜਿਹੜਾ ਡਰੋਨ ਹੈ ਉਹ ਜਿੰਨਾ ਚਿਰ ਨੂੰ ਜੀਪੀਐਸ ਨਹੀਂ ਮਿਲਦਾ ਸੈਟਲਾਈਟ ਨਹੀਂ ਮਿਲਦਾ ਉਹਨੇ ਉੱਡਣਾ ਉਹ ਉੱਡਣਾ ਉਹ ਫਿਰ ਸਿਗਨਲ ਬੀ ਕਾਈ ਉਹ ਫਿਰ ਤਾਂ ਸਾਰੀ ਉਹ ਕੈਲੀਬ੍ਰੇਸ਼ਨ ਮੰਗਦਾ ਹਾਂ ਹਾਂਜੀ ਹਾਂ ਇਹ ਚੀਜ਼ ਹੈ ਉਹ ਡਾਇਰੈਕਸ਼ਨਾਂ ਦੀ ਕੈਲੀਬ੍ਰੇਸ਼ਨ ਮੰਗਦਾ ਹੈ ਹਾਂ ਉਹ ਮੰਗੂਗਾ ਕਈ ਰੀ ਕੰਪਾਸ ਕੈਲੀਬ੍ਰੇਸ਼ਨ ਕਰਨੀ ਹਾਂਜੀ ਹਾਂ ਫਿਰ ਘੁਮਾਉਣਾ ਘੁਮਾਉਣਾ ਪੈਂਦਾ ਹਾਂ ਉਹਨੂੰ ਡਾਂਸਿੰਗ ਕਹਿੰਦੇ ਆ ਕੰਪਾਸ ਡਾਂਸਿੰਗ ਵੀ ਕਹਿੰਦੇ ਆ ਇੱਕ ਵਾਰੀ ਫੜ ਕੇ ਆਇਆ ਘੁੰਮੋ ਹਾਂਜੀ ਮੇਰੇ ਘਰ ਆਇਆ ਕਰਕੇ ਘੁੰਮੋ ਹਾਂਜੀ ਐ ਕਰਕੇ ਘੁੰਮੋ ਹਾਂਜੀ ਸਹੀ ਅਸੀਂ ਤਾਂ ਕਿਹਾ ਸਾਨੂੰ ਹੀ ਬਦਲਾ ਖੜਾ ਆਏ ਹਾਂ ਲਓ ਜੀ ਆਹ ਇਹ ਦੇ ਅਲਰੋਣਾ ਜੀ ਜਿਹੜੇ ਲੈਫਟ ਤੇ ਰਾਈਟ ਮੋੜਦੇ ਇਹਨੂੰ ਜਿਵੇਂ ਪਾਇਲਟ ਚੈੱਕ ਕਰਦਾ ਹੀ ਉਡਾਉਂਦਾ ਹਾਂ ਹਾਂ ਬਿਲਕੁਲ ਬਿਲਕੁਲ ਅੱਛਾ ਤੁਸੀਂ ਆ ਸਾਰਾ ਚੈੱਕ ਕਰ ਰਹੇ ਆਂ ਹਾਂ ਜੀ ਇਹ ਕੰਟਰੋਲ ਜ਼ਰੂਰੀ ਹੈ ਚੈੱਕ ਕਰਨੇ ਕਈ ਵਾਰ ਕੋਈ ਵਾਇਰ ਨਿਕਲ ਜਾਂਦੀ ਹੈ ਕੋਈ ਲਿੰਕੇਜ ਨਿਕਲ ਜੀ ਨਿਕਲਿਆ ਹੋਵੇ ਤੇ ਰੈਡਰ ਇਹਦਾ ਆ ਆ ਆ ਮੋੜਦਾ ਉਹ ਤਾਂ ਥਾਂ ਨੂੰ ਲੈ ਜਾਂਦਾ ਨਹੀਂ ਜੀ ਆਹ ਵੀ ਲੈਫਟ ਤੇ ਰਾਈਟ ਮੋੜਦੇ ਆ ਦੋਨੇ ਅੱਛਾ ਤੇ ਹੁਣ ਖੱਬੇ ਸੱਜੇ ਜੀ ਜਿਹੜਾ ਰੈਡਰ ਹੈ ਇਹਦਾ ਫੰਕਸ਼ਨ ਵੀ ਲੈਫਟ ਤੇ ਰਾਈਟ ਦਾ ਨੇ ਔਰ ਪਲੱਸ ਜੋ ਗਰਾਉਂਡ ਤੇ ਭੱਜੂਗਾ ਜੀ ਉਦੋਂ ਮੂਹੋਂ ਵੀਲ ਕਨੈਕਟਡ ਹੈ ਨਾਲ ਦੇਖੋ ਜੀ ਉਹਨੇ ਵੀ ਸਿੱਧਾ ਰੱਖਣਾ ਤੇ ਰਡਰ ਨੇ ਵੀ ਸਿੱਧਾ ਰੱਖਣਾ ਇਹਨੂੰ ਹਾਂ ਵੀਲ ਵੀ ਕਨੈਕਟਡ ਹੈ ਠੀਕ ਹੈ ਜੀ ਔਰ ਹਵਾ ਦੇ ਵਿੱਚ ਜਿਹੜਾ ਇਹਦਾ ਬਹੁਤ ਵੱਡਾ ਰੋਲ ਹੈ ਰਡਰ ਦਾ ਜੀ ਹਵਾ ਦੇ ਵਿੱਚ ਜਹਾਜ਼ ਨੂੰ ਸਿੱਧਾ ਲੈ ਕੇ ਜਾਣਾ ਜਿਹੜਾ ਉਹ ਇਹਦਾ ਕੰਮ ਹੈ ਜੀ ਹਾਂਜੀ ਲੋ ਜੀ ਹੁਣ ਆਪਾਂ ਇਹਨੂੰ ਢਾਉਣ ਲੱਗੇ ਆ ਟੇਕ ਆਫ ਕਰਨ ਲੱਗੇ ਆ ਲੋ ਜੀ ਜਿਹੜੀ ਤੁਹਾਨੂੰ ਸਨੈਪਚੈਟ ਦਿਖਾਈ ਸੀ ਉਹ ਤੁਹਾਨੂੰ ਹੁਣ ਦਿਖਾਉਣ ਲੱਗੇ ਆ ਸੱਜਣੋ ਆਹ ਚੱਕ ਚਾਰ ਮੋਟਰਾਂ ਲੱਗੀਆਂ ਇਹ ਚ ਜੀ ਠੀਕ ਹੈ ਜੀ ਔਰ ਹਵਾ ਥੋੜੀ ਜਿਹੀ ਤੇਜ਼ ਆ ਹਵਾ ਦੀ ਆਪਾਂ ਡਾਇਰੈਕਸ਼ਨ ਦੇ ਕਰੀ ਮਾੜੀ ਜਟੂ ਤਰੀਕੇ ਨਾਲ ਵੇਖ ਲਗੇ ਜੀ ਹਾਂਜੀ ਹਵਾ ਉਧਰ ਨੂੰ ਜਾਂਦੀ ਆ ਹਵਾ ਤਕਰੀਬਨ ਵੈਸੇ ਤਾਂ ਪਰਣੂ ਐ ਜੀ ਆਪਾਂ ਟੇਕ ਆਫ ਇਧਰੋਂ ਕਰਾਂਗੇ ਉਤਾਰਾਂਗੇ ਨੂੰ ਉਧਰਲੇ ਪਾਸੇ ਠੀਕ ਐ ਜੀ ਠੀਕ ਐ ਜੀ ਲੋ ਜੀ ਨਵੀ ਸਟਾਰਟ ਹੋ ਗਿਆ ਉਹ ਜਾਂਦਾ ਓਏ ਹਵਾ ਕ੍ਰੋਸ ਵੈਂਡਾ ਬਹੁਤ ਜ਼ਿਆਦਾ ਤਾਂ ਤਾਂ ਕਰਕੇ ਟੇਡਾ ਜਾ ਹੋਇਆ ਸੀਗਾ ਮੌਨਟਨਸਾਰ ਹਵਾ ਨੇ ਨੂੰ ਆਪਦੇ ਵਾਲੇ ਪਾਸੇ ਖਿੱਚਿਆ ਜੀ ਦੇਖੋ ਕ੍ਰੋਸ ਵਿੰਡਾ ਬਹੁਤ ਜ਼ਿਆਦਾ ਯੂਸੂਲੀ ਇੰਨੀ ਹਵਾ ਦੇ ਵਿੱਚ ਇਹਨੂੰ ਅਸੀਂ ਫਲਾਈਂਗ ਨਹੀਂ ਕਰਦੇ ਇਹਦੀ ਜੀ ਹਵਾ ਨੇ ਨੂੰ ਜਿਹੜਾ ਰੈਡਰ ਆ ਨਾ ਇਹ ਮਗਰਲਾ ਜੀ ਉਹਨੇ ਹਵਾ ਵਾਲੇ ਪਾਸੇ ਸਿੱਧਾ ਹੋਣਾ ਹੀ ਹੋਣਾ ਓ ਫਿਰਦਾ ਓਏ ਮੈਂ ਇੱਕ ਲੋ ਪਾਸ ਹੁੰ ਦੇਊਗਾ ਆਪਣੇ ਕੋਲ ਦੀ ਲੈ ਕੇ ਆਉਂਗਾ ਆ ਆ ਗਿਆ ਉਹ ਭਾਈ ਪੂਰਾ ਲੜ ਰਿਹਾ ਹਵਾਨਾ ਵਾਲਾ ਹਾਂਜੀ ਹਾਂਜੀ ਯਾਰ ਜਿਵੇਂ এয়ারਪੋਰਟ ਵਾਲੀ ਫੀਲਿੰਗ ਆਉਂਦੀ ਆ ਫਰੀ ਤਾਂ ਹਾਂਜੀ ਹਾਂਜੀ ਹੈ ਭਾਈ ਇੰਨੀ ਬਾਠ ਤੋਂ ਤਾਂ ਕੋਈ ਮਤਲਬ ਕਹਿ ਹੀ ਨਹੀਂ ਸਕਦਾ ਵੀ ਅਸਲੀ ਜਹਾਜ ਉੱਡ ਰਿਹਾ ਜਾਂ ਮਤਲਬ ਆਪਣਾ ਬਣਾਇਆ ਹੋਇਆ ਬਿਲਕੁਲ ਹੀ ਬਿਲਕੁਲ ਕਿਉਂਕਿ ਸਕੇਲਿੰਗ ਆਪਾਂ ਤਾਂ ਹੀ ਕਰਦੇ ਨੇ ਜੀ ਜੀ ਸਕੇਲਿੰਗ ਦਾ ਮਸਲਾ ਹੀ ਆ ਕਰਦਾ ਹਾਂ ਵੇ ਇੱਥੇ ਆ ਕੇ ਆਪਾਂ ਕੋਈ ਮਾਡਲ ਨਹੀਂ ਕਹਿ ਸਕਦੇ ਇੱਥੇ ਆ ਕੇ ਤਾਂ ਵੱਡਾ ਛੋਟਾ ਹੀ ਕਹਿ ਸਕਦੇ ਹਾਂਜੀ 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 ਹਾਂ ਆ ਦੇਖੋ ਓਹੋ ਹੋ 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 ਕੀ ਯਾਰ ਕੀ ਯਾਰ ਜਨਤ ਆ ਯਾਰ ਪ੍ਰੀਤ ਹਨਾ ਕੀ ਨਜ਼ਾਰਾ ਹੈ ਆਜੋ ਅੱਗੇ ਨੂੰ ਆਜੋ ਹੁਣ ਆਪਾਂ ਇਹਨੂੰ ਲਾ ਲਈਏ ਬਾ ਅਗਲੇ ਕਿਡੇ ਆਪਾਂ ਉਧਰੋਂ ਅਪਰੋਚ ਬਣਾਵਾਂਗੇ ਜੀ ਜੀ ਕ੍ਰਾਸ ਵਿੰਡ ਆ ਆਪਾਂ ਕਿਸੇ ਬੱਸ ਵੀ ਨੂੰ ਉਤਾਰ ਸਕਦੇ ਹਾਂ ਇਸੇ ਤਾਂ ਭਾਈ ਇਹ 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 ਗੱਲ ਦਾ ਜਿਹੜਾ ਧਿਆਨ ਜਿਹੜਾ ਤੁਸੀਂ ਰੱਖ ਰਹੇ ਹੋ ਕ੍ਰੋਸ ਬੈਂਡ ਦਾ ਹਾਂਜੀ ਹਾਂਜੀ ਇਸ ਗੱਲ ਦਾ ਧਿਆਨ ਵੱਡਾ ਜਿਆਦਾ ਧਾਰਨ ਮਿਹਰੇ ਵੀ ਰੱਖਿਆ ਬਿਲਕੁਲ ਜੀ ਬਹੁਤ ਵੱਡਾ ਇਹ ਬਹੁਤ ਵੱਡਾ ਇਸ਼ੂ ਹੈ ਜੀ ਕਿਉਂਕਿ ਜਿਹੜੀਆਂ ਵੱਡੇ ਰਨਵੇ ਜਿੱਥੇ ਵੱਡੇ ਬਣੇ ਆ ਨਾ ਆਪਣੇ ਹਵਾਈ ਅੱਡੇ ਜੀ ਉਹਨਾਂ ਕੋਲੇ ਹਰੇਕ ਡਾਇਰੈਕਸ਼ਨ ਦੇ ਵਿੱਚ ਰਨਵੇ ਬਣੀਆਂ ਹਨ ਹਾਂ ਜਿਆਦਾ ਹਵਾ ਕ੍ਰੋਸ ਹੋ ਗਈ ਤਾਂ ਉਹਨਾਂ ਨੇ ਸਿੱਧੀ ਰਨਵੇ ਉਹਨੂੰ ਕਹਿਣਾ ਚੂਜ਼ ਕਰਨ ਨੂੰ ਵੀ ਆ ਸਿੱਧੀ ਰਨਵੇ ਤੇ ਤੁਸੀਂ ਇਤਿਹਾਜ ਪਾਉ ਆ ਉਹਦਾ ਕਿਉਂਕਿ ਜਿੱਡਾ ਉਹ ਵੱਡਾ ਉਹਨਾਂ ਉਹ ਤਾਂ ਤੇ ਹਵਾ ਦਾ ਪ੍ਰਭਾਵ ਵੀ ਵੱਧਾ ਦੇਖੋ ਨਾ ਹਵਾ ਇਹਨੂੰ ਖੱਬੇ ਧੱਕੂ ਗਿਆ ਦੇਖੋ ਜੀ ਉਹ ਦੇਖੋ ਹਾਂ ਇਧਰ ਲਈ ਜਾਂਦੀ ਆ ਦੇਖੋ ਹਾਂ ਹਾਂ ਆ ਧੱਕੀਆਂ ਨਹੀਂ ਦੇਖੋ ਜੀ ਹਣੋ ਬਹੁਤ ਜਿਆਦਾ ਆ ਕਿ ਜਦੋਂ ਆਪਾਂ ਵਿੱਚ ਬੈਠੇ ਹੁੰਨੇ ਆ ਬਾਈ ਥੋੜਾ ਜਿਆ ਮਸੂ ਪਤਾ ਲੱਗਦਾ ਆਪਾਂ ਨੂੰ ਵੀ ਪਤਾ ਲੱਗਦਾ ਹੁੰਦਾ ਵੀ ਆਪਣੇ ਤੇ ਕੋਈ ਆਪੋਜੀਟ ਜੋੜ ਆ ਖੜਾ ਜਾਂਦਾ ਹਾਂਡਾ ਹਾਂ ਹੁਣ ਤੁਸੀਂ ਕਿਉਂ ਕਰੋ ਸੱਜਿਆ ਥਾਵੇਂ ਤੇ ਸਾਰੇ ਆਣੇ ਜੀ ਇੱਧਰ ਆ ਜਾ ਪ੍ਰੀਤਾ ਤੇ ਤੇਰੇ ਰਾਈਟ ਤੇ ਆ ਜਾ ਪੰਜ ਚ ਆ ਜਾ ਇਧਰ ਹਵਾ ਤਾਂ ਕੋਈ ਨਹੀਂ ਪ੍ਰੀਤ ਉਤਰਨ ਲੱਗਿਆ ਜਹਾਜ਼ ਆ ਬੱਚੇ ਨੂੰ ਛੋਟੇ ਨੂੰ ਇੱਧਰ ਕਰ ਲਿਓ ਆ ਜਾ ਪੁੱਤ ਤੂੰ ਵੀ ਇੱਧਰ ਆਇਆ ਇਹ ਰੀ ਵੱਜ ਬੁੱਜ ਜਾਂਦਾ ਹੁੰਦਾ ਲੈ ਪਤਾ ਉਹ ਦੇਖੋ ਉੱਥੋਂ ਯਾਰ ਜਮਾ ਯਾਰ ਸੇਮ 에어ਪੋਰਟ ਵਾਲਾ ਫੀਲ ਆਉਂਦਾ ਯਾਰ ਮੇਰੀ ਲਾਈਨ 'ਚ ਨਾ ਖੜ ਬਸ ਹਾਂ ਪ੍ਰੀਤ ਦੇਖ ਓਏ ਹੋ ਜਾ ਭਾਵੇਂ ਭਰਾ ਹੋਰ ਪਰੇ ਨੂੰ ਉਹ ਦੇਖ ਕ੍ਰਾਸਵਿੰਡ ਆ ਰਿਹਾ ਦੇਖੋ ਆਹ ਕ੍ਰਾਸਵਿੰਡ ਹੈ ਜੀ ਦੇਖੋ ਯਾਦਵਿੰਦਰ ਭਾਈ ਹੈ ਜਿਗਰਾ ਹੀ ਤੇਰਾ ਇਹ ਜਿਗਰਾ ਬਹੁਤ ਆ ਜੀ ਇਹਦੇ ਚ ਮੈਂ ਮੰਨ ਗਿਆ ਹਾਰਟ ਬੀਟ ਤੇਜ਼ ਹੋ ਜਾਂਦੀ ਹੈ ਚ ਦਿਲ ਦੀ ਧੜਕਣ ਮੈਂ ਮੈਂ ਨਾ ਮੈਂ ਚੜਦੇ ਤੋਂ ਹਾਂਜੀ ਤੇ ਲੈਂਦੇ ਤੋਂ ਹਾਂਜੀ ਇਹ ਗੱਲ ਮਹਿਸੂਸ ਕਰ ਗਿਆ ਹਾਂਜੀ ਹਾਂਜੀ ਇਹ ਜਿਗਰੇ ਵਾਲਾ ਬਿਲਕੁਲ ਬਿਲਕੁਲ ਉਹ ਹਵਾ ਇਹਨੂੰ ਖਿੱਚ ਕੇ ਆਪਦੀ ਡਾਇਰੈਕਸ਼ਨ ਚ ਕਰਦੀ ਹੈ ਹਵੇ ਜਦੋਂ ਇਹ ਚੜਨ ਲੱਗਿਆ ਸੀ ਹਾਂਜੀ ਉਦੋਂ ਵੀ ਮੈਨੂੰ ਮਹਿਸੂਸ ਹੋਇਆ ਵੀ ਪਲਟ ਗਿਆ ਪਲਟ ਗਿਆ ਹਾਂ ਇੱਕ ਸਾਈਡ ਚੱਕੀ ਗਈ ਇਹਦੀ ਤੇ ਜਦੋਂ ਇਹ ਉੱਤਰਿਆ ਉਦੋਂ ਵੀ ਮੈਨੂੰ ਲੱਗਿਆ ਵੀ ਲੈ ਵੀ ਗਿਆ ਮਤਲਬ ਇਹ ਹੈ ਤੁਹਾਡੀ ਡਾਇਰੈਕਸ਼ਨ ਰਣਵੇ ਦੀ ਆ ਹੈ ਔਰ ਹਵਾ ਇਧਰੋਂ ਆ ਰਹੀ ਹੈ 90 ਡਿਗਰੀ ਤੋਂ ਇਹ ਕ੍ਰੋਸ ਹੋ ਗਈ ਮਤਲਬ ਕਹਿਣ ਤੋਂ ਭਾਅ ਵੀ ਅਗਲੇ ਸਾਲ ਆਪਾਂ ਨੂੰ ਇੱਕ ਕਿਲਾ ਹੋਰ ਛੱਡਣਾ ਪਊਗਾ ਇਸ ਲੋ ਨਹੀਂ ਆ ਜਦੋਂ ਮਹੀਨਾ ਜੂਨ ਦਾ ਲੰਘਿਆ ਜੀ ਜੀ ਗਾਂਘੇ ਜੋ ਮੌਨਸੂਨ ਦਾ ਸੀਜ਼ਨ ਆ ਗਿਆ ਫਿਰ ਹਵਾ ਸ਼ਾਂਤ ਹੋ ਜਾਂਦੀ ਹੈ ਜੀ ਫਿਰ ਕੋਈ ਸਮੱਸਿਆ ਨਹੀਂ ਹੁਣ ਵੀ ਜੇ ਆਪਾਂ ਸ਼ਾਮ ਨੂੰ ਫਲਾਈਂਗ ਕਰਦੇ ਹਾਂ 6:30 7:00 ਵਜੇ ਆਸ-ਪਾਸ ਜੀ ਤਾਂ ਹਵਾ ਬਿਲਕੁਲ ਖੜੀ ਹੁੰਦੀ ਹੈ ਉਦੋਂ ਕੋਈ ਸਮੱਸਿਆ ਨਹੀਂ ਆਉਂਦੀ ਇਹ ਇੱਕ ਇੱਕ ਮੋਟਰ ਦੀ ਤਕਰੀਬਨ 4 ਕਿਲੋ ਦੀ ਥਰਸਟ ਆ ਜੀ ਜੀ ਤੇ ਕਾਰਬਨ ਫਾਈਬਰ ਦੇ ਪ੍ਰੋਪੈਲਰ ਲੱਗੇ ਆ ਜੀ ਇਹ ਇਹ ਚਾਰ ਮੋਟਰਾਂ ਇਹ ਚਾਰ ਮੋਟਰਾਂ ਆ ਜੀ ਮਤਲਬ 16 ਕਿਲੋ ਭਾਰ ਨੂੰ ਪਿੱਛੇ ਨੂੰ ਧੱਕ ਬਿਲਕੁਲ ਹਾਂ ਜੀ ਇਹਦਾ 10 ਕਿਲੋ 400 ਗ੍ਰਾਮ ਵਜਨ ਆ ਜੀ ਇਹਦਾ ਔਰ 2 ਕਿਲੋ ਦੀ ਬੈਟਰੀ ਐ ਇੱਥੇ ਜੀ ਤੇ ਤਕਰੀਬਨ 12 ਕਿਲੋ ਦਾ ਵਜਨ ਹੁਣ 12 ਕਿਲੋ ਤੇ 16 ਕਿਲੋ ਦੀ ਸਮਰੱਥਾ ਰ ਸਮਰੱਥਾ ਜੀ ਤੇ ਤਾਂ ਕਰਕੇ ਇਹ ਫਿਰ ਜ਼ਿਆਦਾ ਸਮਾਂ ਉੱਡ ਸਕਦਾ ਕਰਮ ਨਹੀਂ ਹੁੰਦਾ ਬਿਲਕੁਲ ਜੀ ਹਾਂ ਕਿਉਂਕਿ ਯੂਜ਼ਲੀ ਜਿਹੜੀ ਐਰੋ ਮਾਡਲ ਦੀ ਜਾਂ ਐਰੋਪਲੇਨ ਦੀ ਜਿਹੜੀ ਉੱਡਣ ਕੱਲ ਬਾਤ ਹੁੰਦੀ ਉਹਨੂੰ 1:1 ਕਹਿੰਦੇ ਅਸੀਂ ਜੀ ਜਿੰਨਾ ਵਜ਼ਨ ਜੀ ਉਨੀ ਥਰਸਟ ਜੀ 1:1 ਹੁੰਦਾ ਇਹ ਵੈਸੇ ਜੇ ਤੁਹਾਡਾ ਮੰਨ ਲਓ 10 ਕਿਲੋ ਵਜ਼ਨ ਹੈ ਤੁਹਾਡੇ ਕੋਲੇ 8 ਕਿਲੋ ਦੀ ਜੇ ਥਰਸਟ ਹੈ ਤੁਸੀਂ ਤਾਂ ਵੀ ਜਹਾਜ਼ ਉਡਾ ਸਕਦੇ ਆ ਜੀ ਪਰ ਯੂਸੂਲੀ ਜਿਵੇਂ ਵੱਡੇ ਜਿੰਨੇ ਜਹਾਜ਼ ਆ ਜੈਟ ਆ ਜਾਂ ਸਵਾਰੀਆਂ ਵਾਲੇ ਆ ਉਹਨਾਂ ਦੀ 1:1 ਨਹੀਂ ਹੁੰਦੀ ਐ ਵੀ ਐਟ ਅ ਟਾਈਮ ਪਾਇਲਟ ਨੂੰ ਚੱਕਣਾ ਪੈ ਗਿਆ ਜੀ ਪਰ ਉਹਨੇ ਨੱਪ ਦੇ ਨਹੀਂ ਉਹਨੇ ਕਿੱਲੀ ਹਾਂ ਤੇ ਖਿੱਚ ਕੇ ਸੀਟਾਂ ਨਾਲ ਲਾ ਦੂ ਹੁਣ ਤੁਹਾਨੂੰ ਇੱਥੇ ਰੇਸ ਕਰਕੇ ਦਿਖਾਉਣਾ ਜੀ ਹਾਂ ਕਮਾਲ ਕਮਾਲ ਕਿ ਕਿਹੜੀ ਤੋਂ ਹੈ ਤੁਹਾਡੇ ਡਰੋਨ ਨੂੰ ਇਹਦੇ ਚ ਹੀ ਹੈ ਇਹ ਉੱਪਰ ਉੱਪਰ ਹੌਲੀ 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 ਕਰੋ ਹੌਲੀ ਹੌਲੀ ਉਹ ਹੁਣ ਤਾਂ ਲੱਗ ਗਿਆ ਪਰ ਹਾਂ ਚਲੋ ਇਹ ਟੱਕੂ ਆ ਨਾ ਕਾਹਨੂੰ ਮੈਂ ਟੱਕਦਾ ਵੀ ਹੈ ਬਈ ਬਾਹਰ ਇਹ ਤਾਕਤ ਹੈ ਬਈ ਆ ਕੰਟਰੋਲ ਡਰ ਲੱਗਦਾ ਆ ਕੰਟਰੋਲ ਵੀ ਦੇਖੋ ਕਰਕੇ ਆ ਦੇਖੋ ਆ ਲੈਫਟ ਸੀ ਆ ਰਾਈਟ ਸੀ ਜੀ ਇਹ ਲੈਫਟ ਤੇ ਰਾਈਟ ਕਿਵੇਂ ਮੁੜਦਾ ਜਹਾਜ ਇਹ ਤੁਹਾਨੂੰ ਮੈਂ ਦੱਸਦਾ ਜੀ ਜਿਵੇਂ ਦੇਖੋ ਇੱਕ ਤਾਂ ਜਹਾਜ਼ ਦਾ ਜਿਹੜਾ ਲੈਫਟ ਰਾਈਟ ਆ ਉਹ ਐਂ ਕਨਸਿਡਰ ਹੁੰਦਾ ਵੀ ਤੁਸੀਂ ਇੱਥੇ ਬੈਠੇ ਹੋ ਵਿੱਚ ਇਹਦੇ ਜੀ ਤੇ ਆਪਣਾ ਮੂੰਹ ਇੱਧਰ ਨੂੰ ਹੈ ਜੀ ਤਾਂ ਲੈਫਟ ਮੇਰਾ ਆ ਜੀ ਤੇ ਮੇਰਾ ਰਾਈਟ ਇਹ ਆ ਜੀ ਰਿਮੋਟ ਵਾਲੇ ਜਹਾਜ਼ਾਂ 'ਚ ਭੁਲੇਖਾ ਪੈਂਦਾ ਜੀ ਜਦੋਂ ਤਾਂ ਆਪਾਂ ਜਹਾਜ਼ ਦੇ ਪਿੱਛੇ ਖੜੇ ਆ ਜੀ ਤੇ ਆਪਾਂ ਜਹਾਜ਼ ਨੂੰ ਟੇਕ-ਆਫ ਕੀਤਾ ਜੀ ਤੇ ਲੈਫਟ ਆ ਸੀ ਰਾਈਟ ਆ ਸੀ ਜੀ ਪਰ ਜਦੋਂ ਘੁੰਮ ਕੇ ਮੇਰੇ ਵੱਲ ਆਉਂਦਾ ਹੈ ਤਾਂ ਲੈਫਟ ਉਧਰ ਚਲਾ ਜਾਂਦਾ ਹੈ ਹਮ ਰਾਈਟ ਉਧਰ ਹੋ ਜਾਂਦਾ ਆਮ ਜਿਹੜੇ ਸਿੱਖਦੇ ਆ ਫਲਾਈਂਗ ਉਹਨਾਂ ਨੂੰ ਇਹ ਭੁਲੇਖਾ ਪੈਂਦਾ ਠੀਕ ਉਹ ਕਹਣਗੇ ਜੀ ਸਰ ਕੰਟਰੋਲ ਪੁੱਠੇ ਹੋ ਗਏ ਮੈਨੋਂ ਕੋਈ ਨਾ ਕੰਟਰੋਲ ਨਹੀਂ ਪੁੱਠੇ ਹੋਏ ਜਹਾਜ਼ ਦੀ ਓਰੀਐਂਟੇਸ਼ਨ ਬਦਲ ਗਈ ਲੈਫਟ ਇਹੀ ਰਹਿਣਾ ਹੈ ਤਾਂ ਹੁਣ ਤਾਂ ਕਰਕੇ ਆਪਾਂ ਜਿੱਦੋਂ ਉਡਾਇਆ ਉਦੋਂ ਆਪਾਂ ਇੱਥੇ ਖੜੇ ਆ ਆਪਾਂ ਫੀਲ ਕੀਤਾ ਕਿ ਆਪਾਂ ਇਹਦੇ ਵਿੱਚ ਬੈਠੇ ਆ ਵਿੱਚ ਬੈਠੇ ਆ ਉਸ ਤੋਂ ਬਾਅਦ ਆਪਦੇ ਮਨ ਨੂੰ ਜਿਵੇਂ ਮੁੜ ਰਿਆ ਸੀ ਆਪਾਂ ਉਹਦੇ ਨਾਲ ਹੀ ਓਵੇਂ ਮੁੜ ਰਹੇ ਸੀ ਅਸਲ ਦੇ ਵਿੱਚ ਮਾਨ ਸਕਤੋ ਬਿਲਕੁਲ ਬਿਲਕੁਲ ਹਾਂਜੀ ਹਾਂਜੀ ਠੀਕ ਹੈ ਇਹ ਚੀਜ਼ ਹੈ ਹਾਂ ਹੁਣ ਇਹ ਲੈਫਟ ਤੇ ਰਾਈਟ ਟਰਨ ਕਿਵੇਂ ਲੰਦਾ ਜੀ ਆਪਾਂ ਰਿਮੋਟ ਤੋਂ ਲੈਫਟ ਕੀਤੀ ਸਟਿਕ ਜੀ ਤਾਂ ਲੈਫਟ ਟਰਨ ਉੱਪਰ ਚਲਾ ਗਿਆ ਜੀ ਜੀ ਰਾਈਟ ਥੱਲੇ ਚਲਾ ਗਿਆ ਇਹ ਆਪੋਜੀਟ ਚੱਲਦੇ ਹੁੰਦੇ ਆ ਜੀ ਤਾਂ ਇਹਦੇ ਨਾਲ ਕੀ ਹੁੰਦਾ ਜੋ ਲੈਫਟ ਅੱਪ ਕਮਾਂਡ ਦਿੱਤੀ ਤਾਂ ਜਿਹੜੀ ਹਵਾ ਇੱਥੋਂ ਆ ਰਹੀ ਸੀ ਅੱਗੋਂ ਉਹਨੇ ਕੱਟ ਕੇ ਇਹਨੂੰ ਥੱਲੇ ਨੂੰ ਧੱਕਣਾ ਸ਼ੁਰੂ ਕਰਤਾ ਹਵਾ ਐਕਚੁਅਲੀ ਹਵਾ ਨੂੰ ਇਹਨੇ ਉੱਪਰੋਂ ਕੱਟਤਾ ਹਾਂਜੀ ਤੇਰੇ ਉੱਤੇ ਪ੍ਰੈਸ਼ਰ ਪਾਉਣ ਲੱਗੀ ਹਵਾ ਐਕਸਟਰਾ ਹਾਂਜੀ ਉਹਨੇ ਹਵਾ ਨੂੰ ਥੱਲੇ ਕੱਟਿਆ ਤੇ ਉਹ ਤਾਂ ਨੂੰ ਚੱਕਾ ਲਾ ਗਿਆ ਹਾਂ ਤਾਂ ਰਿਜ਼ਲਟੈਂਟ ਤੁਹਾਨੂੰ ਲੈਫਟ ਟਰਨ ਆ ਗਈ ਹਾਂ ਤੇ ਤੁਸੀਂ ਨੂੰ ਰਾਈਟ ਕਰੋਗੇ ਇਹ ਥੱਲੇ ਚਲਾ ਜਾਊਗਾ ਉਹ ਉੱਪਰ ਹੋ ਗਿਆ ਤਾਂ ਤੁਹਾਨੂੰ ਰਾਈਟ ਟਰਨ ਆ ਗਈ ਇਹ ਤਾਂ ਲੈਫਟ ਤੇ ਰਾਈਟ ਟਰਨ ਹੋ ਗਈ ਜੀ ਹਾਂ ਠੀਕ ਹੋ ਗਿਆ ਫੇਰ ਆ ਗਈ ਜੀ ਅਪ ਡਾਊਨ ਮੂਵਮੈਂਟ ਹੈ ਜਿਹੜੀ ਆਹ ਵਾਲੀ ਜੀ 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 ਇਹ ਐਲੀਵੇਟਰ ਨਾ ਦੀ ਆ ਦੇਖੋ ਹੁਣ ਐਲੀਵੇਟਰ ਅੱਪ ਆ ਇੱਥੇ ਪੂਰਾ ਹਾਂ ਇਹ ਥੱਲੇ ਨੂੰ ਆਊਗਾ ਹੁਣ ਇਹਦੇ ਕੀ ਹੋਇਆ ਜਿਹੜੀ ਹਵਾ ਉਹ ਐਂ ਕਰ ਦੂਗਾ ਮੂੰਹ ਇਹਦਾ ਹਾਂ ਜੀ ਜਿਹੜੀ ਹਵਾ ਐਂ ਨੰਗੀ ਉਹਤੇ ਪ੍ਰੈਸ਼ਰ ਪਾਇਆ ਤੇ ਇਹਨੇ ਮੂੰਹ ਐਂ ਚਾਹ ਦਾ ਐਂਗਲ ਵੱਧ ਗਿਆ ਤੇ ਉੱਪਰ ਨੂੰ ਚੜੂਗਾ ਹਾਂ ਤੇ ਰੇਸ ਦੇਣੀ ਪਊਗੀ ਨਾਲ ਹਾਂ ਜਦੋਂ ਐਲੀਵੇਟਰ ਡਾਊਨ ਕਰਤਾ ਤਾ ਥੱਲੂ ਹਵਾ ਕੱਟੀ ਗਈ ਇਹਨੇ ਪਿੱਛੋਂ ਉੱਪਰ ਨੂੰ ਚੱਕਿਆ ਇਹਨੇ ਪੂਛ ਐ ਚੱਕਤੀ ਇਹਦਾ ਮੂੰਹ ਥੱਲੇ ਨੂੰ ਜਹਾਜ ਦਾ ਐਂਗਲ ਘਟ ਗਿਆ ਥੱਲੇ ਆਉਣ ਲੱਗ ਗਿਆ ਹੂੰ ਕਿਸੇ ਤਰ੍ਹਾਂ ਦੀ ਰੈਡਰ ਦੀ ਮੂਵਮੈਂਟ ਆ ਜੀ ਤੇ ਰੈਡਰ ਲੈਫਟ ਹੋ ਗਿਆ ਜੋ ਹਵਾ ਇਧਰ ਨੂੰ ਟਰਨ ਕੀਤੀ ਤਾਂ ਹਵਾ ਨੇ ਉਧਰੋਂ ਧੱਕਿਆ ਤੇ ਜਹਾਜ ਥੋੜਾ ਖੱਬੇ ਮੁੜਿਆ ਜੋ ਰਾਈਟ ਹੋਇਆ ਇਹਨੇ ਹਵਾ ਨੂੰ ਇਧਰ ਨੂੰ ਕੱਟਿਆ ਪ੍ਰੈਸ਼ਰ ਪਾਇਆ ਹਵਾ ਨੇ ਤਾਂ ਜਹਾਜ਼ ਨੂੰ ਰਾਈਟ ਮੋੜਿਆ ਨੇ ਮਤਲਬ ਮਤਲਬ ਕਹਿਣ ਤੋਂ ਭਾਵੇਂ ਆ ਵੀ ਆਹਾ ਤੇ ਉਹ ਦੋਨੇ ਤਾਂ ਮੋੜਨ ਵਾਲੇ ਆ ਮੋੜਨ ਵਾਲੇ ਆ ਜੀ ਪਰ ਆ ਕੀ ਆ ਵੀ ਆ ਪੂਸ਼ ਨੂੰ ਕੰਟਰੋਲ ਰੱਖਦਾ ਕੰਟਰੋਲ ਰੱਖਦਾ ਜਿਹੜਾ ਵਰਟੀਕਲ ਸਟੈਬਲਾਈਜ਼ਰ ਕਹਿੰਦੇ ਜੀ ਇਹਨੂੰ ਜੀ ਇਹ ਐਕਚੁਅਲੀ ਕੀ ਆ ਜਿਵੇਂ ਆਪਾਂ ਬਾੰਕ ਦੇ ਵਿੱਚ ਆਪਾਂ ਲੱਕੜ ਬੰਦਨੇ ਕੋਈ ਚੀਜ਼ ਇਹਨੂੰ ਹਵਾ ਬੰਨ ਲੈਂਦੀ ਆ ਜੀ ਫਿਰ ਹਵਾ ਗੁਜ਼ਰਦੀ ਆ ਤਾਂ ਹਵਾ ਇਹਨੂੰ ਬੰਨ ਲੈਂਦੀ ਆ ਔਰ ਇਹਨੂੰ ਹਵਾ ਆਪਦੀ ਡਾਇਰੈਕਸ਼ਨ ਚ ਰੱਖਦੀ ਆ ਜ਼ਿਆਦਾ ਹੂੰ ਕੋਸ਼ਿਸ਼ ਕਰਦੀ ਜਿਵੇਂ ਉੱਡਣ ਅਸਾਰ ਇਹਨੇ ਖੱਬੇ ਟਰਨ ਮਾਰੀ ਨਾ ਜੀ ਜੀ ਮੇਰੇ ਕੰਟਰੋਲ ਕਰਨ ਦੇ ਬਾਵਜੂਦ ਵੀ ਇਹ ਖੱਬੇ ਟਰਨ ਕਰ ਗਿਆ ਤਾਂ ਆਹ ਚੀਜ਼ ਨੇ ਉਹਨੂੰ ਹਵਾ ਦੀ ਡਾਇਰੈਕਸ਼ਨ ਚ ਲਿਆਂਦਾ ਖਿੱਚ ਕੇ ਜੀ ਹਾਂਜੀ ਇਹ ਪੁਰਾਣੇ ਜ਼ਮਾਨੇ ਜਿਹੜੀਆਂ ਪੰਚ ਚੱਕੀਆਂ ਲੱਗੀਆਂ ਹੁੰਦੀਆਂ ਸੀ ਉਹਨਾਂ ਦੇ ਪਿੱਛੇ ਇੱਕ ਪੂਛ ਖੜੀ ਕੀਤੀ ਹੁੰਦੀ ਸੀ ਐ ਜੀ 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 ਉਹ ਹਵਾ ਦੀ ਡਾਇਰੈਕਸ਼ਨ ਚ ਐ ਰੱਖਦੀ ਸੀ ਹਰ ਵੇਲੇ ਉਹ ਰਡਰ ਹੀ ਹੁੰਦਾ ਉਹ ਵੀ ਰਡਰ ਕਹਿੰਦੇ ਉਹਨੂੰ ਜੀ ਹਾਂਜੀ ਬਹੁਤ ਕਮਾਲ ਜਾਣਕਾਰੀ ਮੈਨੂੰ ਲੱਗਦਾ ਕਿ ਬੱਚਿਆਂ ਨੂੰ ਬਹੁਤ ਅਸਰ ਮੋਟਰਾਂ ਲੱਗੀਆਂ ਜੀ ਜੀ ਇਹ ਗੇਅਰ ਮੋਟਰਾਂ ਹੁੰਦੀਆਂ ਚ ਲੋ ਹਾਈ ਗੇਅਰ ਬਣਿਆ ਹੋਇਆ ਜੀ ਜਿੰਨਾ ਤੁਸੀਂ ਖਿੱਚੋਗੇ ਇਹ ਉਨਨੀ ਜਾਊਗੀ ਇਦਾਂ ਡਾਇਰੈਕਟ ਰਿਲੇਸ਼ਨ ਹੈ ਦਾ ਦੇਖੋ ਬਈ ਇਹ ਆ ਤਾਂ ਹੋ ਗਿਆ ਆਪਣੇ ਕੰਟਰੋਲ ਹਾਂਜੀ ਆ ਇੰਨੀਆਂ ਸੂਚਾਂ ਕਾਦੀਆਂ ਇਹ ਦੇਖੋ ਇਹ ਸੂਚਾਂ ਕਈ ਚਾਰਜਾਂ ਦੇ ਵਿੱਚ ਜਿਵੇਂ ਕੋਈ ਲਾਈਟਾਂ ਲਾਉਣੀ ਆ ਆਪਾਂ ਜੀ ਆਨ ਆਫ ਕਰਨੀਆਂ ਅੱਛਾ ਜੀ ਜਾਂ ਜਿਵੇਂ ਜ਼ਿਆਦਾ ਕਰਕੇ ਡਰੋਨ ਦੇ ਵਿੱਚ ਵਰਤੀਆਂ ਜਾਂਦੀਆਂ ਜਿਵੇਂ ਫਲਾਈਟ ਮੋਡ ਦੇਣੇ ਆਪਾਂ ਡਰੋਨ 'ਚ ਜੀ ਸਰਕਲ ਮੋਡ ਦੇਣਾ ਹੈ ਰਿਟਰਨ ਟੂ ਲਾਂਚ ਦੇਣਾ ਹੈ ਆਲਟੀਟਿਊਡ ਹੋਲਡ ਕਰਨਾ ਹੈ ਹੋਰ ਕਈ ਤਰ੍ਹਾਂ ਦੇ ਮੋਡ ਹੈ ਉਹ ਕਰਨੇ ਜਾਂ ਤੁਹਾਡੇ ਕਈ ਜਹਾਜ਼ਾਂ ਦੇ ਪਹੀਏ ਅੰਦਰ ਵੱੜਦੇ ਹੁੰਦੇ ਆ ਜਿਹੜੇ ਬਾਹਲੇ ਮਹਿੰਗੇ ਮਾਡਲ ਹੁੰਦੇ ਕੰਪਨੀਆਂ ਦੇ ਜੀ ਅਸਲੀ ਦੇ ਜਿਵੇਂ ਡੀਟੋ ਕਾਪੀ ਜੀ ਉਹ ਜਿਵੇਂ ਜਹਾਜ਼ ਉੱਡ ਪਿਆ ਪਹੀਏ ਵਿੱਚ ਕਰਨੇ ਆ ਅੰਦਰ ਕਰਨੇ ਆ ਫਿਰ ਡਿਊਲ ਰੇਟ ਵਗੈਰਾ ਹੁੰਦੇ ਆ ਜਿਵੇਂ ਇੱਥੇ ਫੁੱਲ ਕੰਟਰੋਲ ਹੈ ਜੀ ਤਾਂ ਇੱਥੇ ਡਿਊਲ ਰੇਟ ਐਕਟੀਵੇਟ ਕਰ ਦਾਂਗੇ ਇਹ ਕੰਟਰੋਲ ਅੱਧਾ ਰਹਿ ਜਾਊ ਠੀਕ ਕੰਟਰੋਲ ਵਧਾਉਣਾ ਘਟਾਉਣਾ ਫਿਰ ਸੁੱਚ ਤੇ ਹੋ ਜਾਂਦਾ ਵੀ ਉੜਦੇ ਉੜਦੇ ਤੁਸੀਂ 100 ਕੰਟਰੋਲ ਕਰਨਾ ਸਵਿਚ ਆਨ ਕਰਤੀ ਕੰਟਰੋਲ 100 ਹੋ ਗਿਆ ਜੇ ਅੱਤਾਂ ਕਰਨਾ ਸਵਿਚ ਆਫ ਕਰਦੀ ਅੱਤਾਂ ਰਹੇ ਜੂ ਕੰਟਰੋਲ ਇਹ ਸਾਰੇ ਫੰਕਸ਼ਨਸ ਵਿੱਚ ਆ ਹੁੰਦੇ ਨੇ ਜੀ ਬਹੁਤ ਫੰਕਸ਼ਨ ਆਉਂਦੇ ਨੇ ਲੱਗ ਲੱਗ ਤਾਂ ਕਰਕੇ ਉਹ ਜਹਾਜ ਦੇ ਮੂਰੇ ਸਾਰਾ ਭਰਿਆ ਪਿਆ ਹੁੰਦਾ ਭਰਿਆ ਪਉਂਦਾ ਹ ਉਹਦੇ ਤਾਂ ਇਦੋਂ ਵੀ ਬਹੁਤ ਆ ਜੀ ਉਹਨਾਂ ਫਿਰ ਉਹਨਾਂ ਦੀ ਉਹਨਾਂ ਦੀ ਜਿਹੜੀ ਵਾਇਰਲੈਸ ਸਿਸਟਮ ਹੋ ਗਈ ਉਹਨਾਂ ਦੀ ਜਿਹੜੀ ਉਹ ਜੀਪੀਐਸ ਹੋ ਗਿਆ ਇੰਜਨਾਂ ਦੇ ਪ੍ਰੈਸ਼ਰ ਟੈਂਕਾਂ ਦੇ ਤੇਲ ਦੇ ਪ੍ਰੈਸ਼ਰ ਔਰ ਨੱਕ ਸੋਕ ਉਹਨਾਂ ਦੇ ਹਾਈਡਰੋਲਿਕ ਸਿਸਟਮ ਉਹਨਾਂ ਦੇ ਬ੍ਰੇਕਾਂ ਦੇ ਇਕੱਲੇ ਇਕੱਲੇ ਦਾ ਸਿਸਟਮ ਇੱਕ ਇੱਕ ਦੇ ਥਾਂ ਤੇ ਤਿੰਨ ਤਿੰਨ ਵਿਕਲਪ ਵਿਕਲਪ ਹਾਂ ਇੱਕ ਮਕੈਨੀਕਲ ਫੇਲਿਅਰ ਹੈ ਤੇ ਇਲੈਕਟ੍ਰੀਕਲ ਫੇਲਿਅਰ ਤਾਂ ਮਕੈਨੀਕਲ ਆ ਗਿਆ ਜੇ ਮਕੈਨੀਕਲ ਕੋਈ ਹਾਈਡਰੋਲਿਕ ਫੇਲਿਅਰ ਹੈ ਤਾਂ ਜਮ ਉਹ ਹੈਂਡਲ ਗੇੜ ਕੇ ਵਾਲਾ ਵੀ ਸਿਸਟਮ ਉਹ ਚ ਹੁੰਦੇ ਹੈ ਕਈਆਂ ਚ ਵੀ ਜਮੇ ਜੇ ਕੋਈ ਕੰਮ ਵੀਰ ਗਿਆ ਫਿਰ ਉਹ ਵਿੱਚ ਵੜ ਜਾਂਦੇ ਜਾ ਕੇ ਜਿਹੜੇ ਉਹਨਾਂ ਦੇ ਜਿਹੜੇ ਉਹ ਹੁੰਦੇ ਆ ਨਾਲ ਟੈਕਨੀਸ਼ੀਅਨ ਬੰਦੇ ਅਛਾ ਉਹਨੂੰ ਕਰਦੇ ਵੀ ਇੱਥੋਂ ਇੰਨਾ ਗੇੜ ਦੇ ਇਧਰੋਂ ਇੰਨਾ ਗੇੜ ਦੇ ਐਵੇਂ ਵੀ ਸਿਸਟਮ ਹੁੰਦਾ ਪੁਰਾਣੇ ਜਹਾਜ਼ਾਂ 'ਚ ਇਹ ਵੀ ਸਿਸਟਮ ਲੱਗਿਆ ਹੈ ਠੀਕ ਹੈ ਜੀ ਕਈ ਵਾਰ ਉਹ ਲੈਂਡਿੰਗ ਗੀਅਰ ਨਹੀਂ ਉਤਰਦੇ ਰੈਕ ਐਂਡ ਪਿਨੀਅਨ ਹੁੰਦੇ ਉਹ ਚ ਬਣੇ ਹੋਏ ਜੀ ਉਹ ਫਿਰ ਉਹ ਜਦੋਂ ਪਿਨੀਅਨ ਘੁੱਕਦਾ ਹੈ ਉਹ ਰੈਕ ਨੂੰ ਖਿੱਚਦਾ ਹੈ ਲੈਂਡਿੰਗ ਗੀਅਰ ਐ ਖੁੱਲ ਗਏ ਜੀ ਹੁਣ ਜਿਵੇਂ A380 ਵਰਗੇ ਵੱਡੇ ਜਹਾਜ਼ ਆ A380 ਦੁਨੀਆ ਦਾ ਸਭ ਤੋਂ ਵੱਡਾ ਸਵਾਰੀਆਂ ਵਾਲਾ ਜਹਾਜ਼ ਹੈ ਜੀ ਕਿੰਨੇ ਲੱਖ ਲੀਟਰ ਉਹ ਚ ਤਾਂ ਪੈਟਰੋਲ ਪਾਇਆ ਜਾਂਦਾ ਹੈ 3.5 ਲੱਖ ਲੀਟਰ ਜੀ ਤੇ ਤਨਾਂ ਦੇ ਹਿਸਾਬ ਜੀ ਉਹ ਵਜਨ ਚੱਕਦਾ ਜੀ ਜੀ ਹੁਣ ਉਹਦੇ ਟਾਇਰ 8 ਡੇਡੇ ਟਾਇਰ ਆ ਉਹਦੇ ਉਹਨੇ ਉਹਨੇ ਚੌੜੇ ਟਾਇਰ ਆ ਮੇਰੇ ਖਿਆਲ ਕੋਈ ਫਰਾ ਵੀਟਰ ਦੇ ਨਾਲ ਟਾਇਰ ਹੀ ਹੈ ਜੀ ਫਿਰ ਉਹਦੇ ਜਗਾੜ ਉਹ ਚ ਲੱਗੇ ਆ ਡੇ ਡੇ ਮੋਟੇ ਉਹਦੇ ਜਿਹੜੇ ਸ਼ੌਕਰ ਹੈ ਜੀ ਮਤਲਬ ਕਹ ਲਓ ਵੀ ਫੁੱਟ ਡੇਢ ਫੁੱਟ ਡਾਈ ਦਾ ਸ਼ੌਕਰ ਹੀ ਉਹਦਾ ਜੀ ਜਿਹਦੇ ਤੋਂ ਟਾਇਰ ਲੱਗੇ ਆ ਜੀ ਫਿਰ ਉਹ ਸਸਪੈਂਡਡ ਹੁੰਦੇ ਆ ਗਿਰਜ ਦੇ ਪੰਜੇ ਨੂੰ ਜਦੋਂ ਉੱਤਰਦਾ ਆ ਕੇ ਪਹਿਲਾਂ ਮਗਰਲਾ ਟਾਇਰ ਲੱਗੂ ਫਿਰ ਉਹ ਮੂਰ ਲੈਂਡ ਲੱਗਣਗੇ ਹੌਲੀ ਹੌਲੀ ਆ ਟੱਚ ਕਰਦੇ ਆ ਜੀ ਫਿਰ ਕਿੰਨੇ ਹਜ਼ਾਰਾਂ ਹੀ ਸਿਸਟਮ ਆ ਇਹੋ ਚ ਮਤਲਬ ਕਈ ਕਈ ਸੌਆਂ ਕਿਲੋਮੀਟਰਾਂ ਦੇ ਹਿਸਾਬੇ ਤੋਂ ਉੱਚ ਤਾਰ ਹੈ ਜੋ ਤਾਰ ਜਹਾਜ਼ ਦੀ ਕੱਢ ਕੇ ਸਾਡੀ ਸਿੱਧੀ ਕਰਨ ਲੱਗ ਜੀ ਨਾ ਆਪਾਂ 100ਾਂ ਕਿਲੋਮੀਟਰਾਂ ਤੋਂ ਵੀ ਵੱਧ ਜਾਂਦੀ ਹੈ ਨਜ਼ਾਰਾ ਕਿਲੋਮੀਟਰਾਂ ਦੀ ਤਾਂ ਤਾਰ ਦੀ ਲੰਬਾਈ ਕਿੱਡਾ ਬਟਾ ਸਿਸਟਮ ਆ ਜਿਹੜਾ ਉਹ ਬਣਿਆ ਤਾਂ ਕਰਕੇ ਉੱਡਿਆ ਫਿਰਦਾ ਤਾਂ ਕਰਕੇ ਇਹ ਦੁਨੀਆ ਦੀ ਸਭ ਤੋਂ ਸੇਫਸਟ ਸਾਧਨ ਹੈ ਹਵਾ ਜਹਾਜ਼ ਦਾ ਹਾਂ ਨਹੀਂ ਹਵਾ ਚੁੱਟਿਆ ਫਿਰਦਾ ਕਹਿੰਦਾ ਕਿਹੜਾ ਕੋਈ ਸੈਰਾ ਪੈਰਾ ਬਿਲਕੁਲ ਤਾਂ ਉਹ ਐਡੇ ਸਿਸਟਮ ਦਾ ਕਰਕੇ ਸੇਫਸਟ ਹੈ ਸੇਫ ਹੈ ਜੀ ਔਰ ਬੋਡੀ ਅੱਜਕੱਲ੍ਹ ਜਹਾਜ਼ਾਂ ਦੀ ਬਹੁਤ ਵਧੀਆ ਜੀ ਲਾਈਟ ਵੇਟ ਮਜ਼ਬੂਤ ਜੀ ਕਾਰਬਨ ਫਾਈਬਰ ਦੀ ਜੀ ਹੁਣ ਆ ਕਾਰਬਨ ਫਾਈਬਰ ਦਾ ਪਰਪੈਦਰ ਲੱਗਿਆ ਹੋਇਆ ਜੀ ਜੀ ਇਹ ਬਹੁਤ ਲਾਈਟ ਵੇਟ ਆ ਤੇ ਮਜ਼ਬੂਤ ਆ ਤੇ ਲੋਹੇ ਨਾਲ ਵੀ ਮਜ਼ਬੂਤ ਆ ਸਟੀਲ ਨਾਲ ਵੀ ਮਾੜਾ ਮੋਟਾ ਬੈਂਡ ਹੋ ਜੂ ਟੁੱਟੂਗਾ ਨਹੀਂ ਹਮ ਇਹਦੀ ਇੱਕ ਬੈਂਡ ਹੋਣ ਦੀ ਵੀ ਕਪੈਸਿਟੀ ਬਣਾਈ ਹੈ ਜੀ ਫਿਰ ਜਿਵੇਂ ਤਕਰੀਬਨ 60 70% ਕਾਰਬਨ ਫਾਈਬਰ ਜਹਾਜ਼ਾਂ ਦੇ ਵਿੱਚ ਯੂਜ਼ ਕਰਨ ਲੱਗੇ ਜੀ ਮਜ਼ਬੂਤੀ ਤੇ ਲਾਈਟ ਵੇਟ ਜੀ ਉਹੀ ਵੇਟ ਉਹਨਾਂ ਨੇ ਘਟਾ ਕੇ ਉਹ ਚ ਸਵਾਰੀਆਂ ਦਾ ਵਜ਼ਨ ਵਧਾ ਲਿਆ ਠੀਕ ਹੈ ਜੀ ਉਹਦੇ ਫਿਊਲ ਦੀ ਕੰਪੈਸਟੀ ਹੈ ਜਿਹੜੀ ਉਹ ਉਹ ਬਦਾਲੀ ਉਹ ਬਦਾਲੀ ਇਸ ਤਰ੍ਹਾਂ ਜੀ ਮਤਲਬ ਬਹੁਤ ਹੈ ਵੇਖੋ ਜੀ ਮੈਂ ਅੱਗੇ ਵੀ ਗੱਲ ਕਰਦਾ ਹਾਂ ਨਾ ਇੱਕ ਤਾਂ ਡਾਕਟਰੀ ਜੀ ਇੱਕ ਜਹਾਜ਼ਾਂ ਦੀ ਇੰਜੀਨੀਅਰਿੰਗ ਲੈ ਲਓ ਇਹ ਚੀਜ਼ ਰਾਤੋਂ ਰਾਤ ਨਹੀਂ ਬਣੀ ਇਹਨੂੰ ਕਈ ਪੀੜੀਆਂ ਲੱਗ ਗਈਆਂ ਪੀੜੀਆਂ ਲੱਗ ਗਈਆਂ ਡਾਕਟਰੀ ਕਿੱਥੋਂ ਚੱਲੀ ਤੇ ਹੁਣ ਡਾਕਟਰੀ ਕਿੱਥੇ ਪਹੁੰਚ ਗਈ ਪ੍ਰੋਮੋਟ ਤੇ ਗੋਡੇ ਬਦਲੀ ਜਾਂਦੇ ਡਾਕਟਰ ਅਮਰੀਕਾ ਬੈਠਾ ਆਪਰੇਸ਼ਨ ਰੋਬੋਟ ਇੱਥੇ ਕਰੀ ਜਾਂਦਾ ਤੁਹਾਡੇ ਸਰੀਰ ਦੇ ਇੱਕ ਇੱਕ ਅੰਗ ਅੰਗ ਬਾਰੇ ਡਾਕਟਰਾਂ ਨੇ ਜਾਣਕਾਰੀ ਇਕੱਠੀ ਕਰ ਲਈ ਕੀ ਖਰਾਬ ਹੋ ਗਿਆ ਹੁਣ ਤੁਨ ਕੀ ਬਿਮਾਰੀ ਹੋ ਗਈ ਉਸੇ ਤਰ੍ਹਾਂ ਇਹ ਜਹਾਜ਼ ਦੀ ਹੈ ਕਾਰਾਂ ਵੀ ਕਹਿ ਸਕਦੇ ਆਪਾਂ ਪਰ ਜਹਾਜ਼ ਦੀ ਟੈਕਨੋਲੋਜੀ ਹੈ ਉਹ ਰਾਈਟ ਬ੍ਰਦਰ ਜਿਹੜੇ ਜਿੰਨਾ ਤੋਂ ਸ਼ੁਰੂ ਹੋਇਆ ਜੀ ਤੇ ਉੱਥੋਂ ਲੈ ਕੇ ਹੁਣ ਤਾਂ ਹੀ ਉਹਨਾਂ ਦੀ ਕਿੰਨੀ ਜਨਰੇਸ਼ਨ ਹੋ ਗਈ ਤੇ ਇਹ ਚੀਜ਼ ਇਸ ਲੈਵਲ ਤੇ ਪਹੁੰਚ ਗਈ ਹੈ ਜੀ ਹੁਣ ਤਾਂ ਕੱਲੇ-ਕੱਲੇ ਬੰਦੇ ਦੀ ਹਵਾ ਚੁੱਟਣ ਵਾਲੀ ਕਾਰ ਆ ਰਹੀ ਹੈ ਜੀ ਉਹ ਡਰੋਨ ਆ ਵੱਡਾ ਉਹ ਜੀ ਬਣ ਕੇ ਆਲਰੇਡੀ ਜੀ ਵੱਡਾ ਡਰੋਨ ਹੈ ਚਾਰ ਮੋਟਰਾਂ ਲੱਗੀਆਂ ਤੁਸੀਂ ਉਹਦੇ ਵਿੱਚ ਬੈਠੋ ਆਪਦੀ ਲੋਕੇਸ਼ਨ ਫੀਡ ਕਰੋ ਲੈ ਵੀ ਮੈਨੂੰ ਲੋਪੋ ਲੈ ਜਾ ਬਾਈ ਜੀ ਉੱਥੇ ਜਾ ਕੇ ਤੁਹਾਡੇ ਖੇਤوں ਉੱਤਰ ਜਾਨੇ ਮੇਰੇ ਸੁਣਨ ਚ ਆਇਆ ਬਾਈ ਜੀ ਮੇਰਾ ਇੱਕ ਮਿੱਤਰ ਨੇ ਮੈਨੂੰ ਫੋਨ ਕੀਤਾ ਅਮਰੀਕਾ ਕੋ ਚੈਨੇ ਨੇ ਹਾਂਜੀ ਉਹਦੇ ਉਹਦਾ ਉਹ ਉੱਥੇ ਵੀਡੀਓਗ੍ਰਾਫੀ ਦਾ ਕੰਮ ਕਰਦਾ ਜੀ ਉਹ ਕਹਿੰਦਾ ਵੀ ਉਹਨੇ ਆਹ ਲੈ ਲਈ ਏਅਰ ਕਾਰ ਲੈ ਲਈ ਆ ਹਾਂਜੀ ਉਹ ਏਅਰ ਕਾਰ ਨੂੰ ਤੁਸੀਂ ਲਿਜਾਣਾ ਹੈ ਜਿਹੜਾ ਉਹ ਲਿਜਾਣਾ ਤਾਂ ਉਹਨੂੰ ਸੜਕ-ਸੜਕ ਤੋਂ ਕੋਈ ਪੈਣਾ ਬਿਲਕੁਲ ਮਤਲਬ ਤੁਸੀਂ ਸੜਕ ਤੋਂ ਪਾਸੇ ਨਹੀਂ ਉਡਾ ਸਕਦੇ ਜੀ ਕੁਝ ਨਿਯਤ ਉਚਾਈ ਤੇ ਡਾ ਸਕਦੇ ਆ ਓਕੇ ਤੇ ਸੜਕ ਸੜਕ ਤੇ ਹੀ ਡਾ ਸਕਦੇ ਮਤਲਬ ਜਿਵੇਂ ਮੈਂ ਲੋਪੋ ਜਾਣਾ ਜੀ ਮੈਨੂੰ ਜਾਣਾ ਐਵੇਂ ਪੈ ਉਪਾਉਗਾ ਭਗਤੇ ਤੋਂ ਹੋਗੀ ਰੂਟ ਦਾ ਸੜਕ ਵਾਲਾ ਹੀ ਹੈ ਸੜਕ ਵਾਲਾ ਹੀ ਰਹੂਗਾ ਤੇ ਪਰ ਮੈਂ ਜਾਂ ਉੱਪਰ ਦੀ ਸਕਦਾ ਮਤਲਬ ਜੇ ਟ੍ਰੈਕੋ ਬਣਾਤਾ ਵੀ ਦੂਜੇ ਜਹਾਜ਼ਾਂ ਦੇ ਵਿੱਚ ਉਹਦੀ ਇੰਟਰਫੀਰੈਂਸ ਖਤਮ ਕਰਦੀ ਹਾਂਜੀ ਔਰ ਥੱਲੇ ਵਾਲੇ ਟ੍ਰੈਫਿਕ ਚੋਂ ਵੀ ਇੰਟਰਫੀਰੈਂਸ ਖਤਮ ਕਰਦੀ ਹਾਂਜੀ ਉਹ ਇੱਕ ਸਟਰਨ ਹਾਈਟ ਦੇ ਉੱਤੇ ਹਾਂਜੀ ਉਹ ਆਉ ਦਾ ਮਸਤ ਹੋ ਕੇ ਤੁਰ ਜਾਂਦਾ ਹਾਂਜੀ ਹਾਂ ਬਿਲਕੁਲ ਸਹੀ ਹੈ ਹਾਂ ਇਹ ਆਪਾਂ ਇੱਥੇ ਵੀ ਸ਼ੁਰੂ ਕੀਤੀ ਹੈ ਜੀ ਹੁਣ ਆਪਣੀ ਪੈਰਾਗਲਾਈਡਿੰਗ ਸ਼ੁਰੂ ਕਰਤੀ ਅਸੀਂ ਜੁਆਇਰ ਰਾਈਡ ਦੀ ਜੀ ਉਹ ਸਾਡੇ ਦੋਸਤ ਨੇ ਭਪਿੰਦਰ ਸਿੰਘ ਜੀ ਢਨੋਲੇ ਵਾਲੇ ਸ਼ਾਇਦ ਤੁਸੀਂ ਨਾ ਸੁਣਿਆ ਹੋਊ ਕਿਦੇ ਨਾਂ ਪੈਰਾਗਲਾਈਡਿੰਗ ਕਰਦਾ ਉਹਨਾਂ ਦਾ ਬੇਟਾ ਜੀ ਤੇ ਉਹ ਇੱਥੇ ਆਪਾਂ ਹੁਣ ਐਤਕੀ ਆ ਜੋ ਮੌਸਮ ਠੀਕ ਹੋ ਗਿਆ ਉਹਦੀ ਜੁਆਇ ਰਾਈਡ ਇੱਥੇ ਅਸੀਂ ਆਲਰੇਡੀ ਟ੍ਰਾਇਲ ਕਰ ਚੁੱਕੇ ਆ ਜੀ ਆਹ ਰਨਵੇ ਦੇ ਉੱਪਰ ਉਹ ਬੜਾ ਵਧੀਆ ਟੇਕ ਆਫ ਕਰਦਾ ਤੇ ਬੜਾ ਵਧੀਆ ਉਤਰਦਾ ਉਹ ਜਿਹੜਾ ਮਗਰਲੇ ਪਾਸੇ ਆਏ ਜਿਲਾ ਕੇ ਤੇ ਉਹ ਆਏ ਜਾਂਦੇ ਹਾਂ ਹਾਂ ਜੀ ਹਾਂ ਉਹ ਚੋ ਤਿੰਨ ਪਹੀਆਂ ਵਾਲਾ ਬਣਾ ਲਿਆ ਉਹਨਾਂ ਨੇ ਵੱਡਾ ਠੀਕ ਹੈ ਜੀ ਉਹ ਤੁਹਾਨੂੰ ਅਗਲੀ ਸੀਟ ਤੇ ਬਿਠਾ ਲੈਂਦੇ ਆ ਜੀ ਆਪ ਉਹ ਜੁਆਇ ਰਾਈਡ ਕਹਿੰਦੇ ਆ ਔਰ ਮੈਂ ਜੁਆਇਰਡ ਲਈ ਹੁੰਤੇ ਉਹ ਪਰ ਕਮਾਤਾ ਉਹਨਾਂ ਨੇ ਉਹ ਵੰਦਰਾ ਤਾਂ ਹੀ ਸਾਰਾ ਏਰੀਆ ਦਿਖਾਤਾ ਮੈਨੂੰ ਉਹ ਸਦੋ ਕਿਸੇ ਦਿਨ ਉਹ ਆਪਾਂ ਮੌਸਮ ਥੋੜਾ ਸ਼ਾਂਤ ਹੋ ਜੇ ਹਵਾ ਬਹੁਤ ਗਲਤ ਆ ਹੁਣ ਠੀਕ ਐਕਚੁਅਲੀ ਹਵਾ ਦੇ ਵਿੱਚ ਨਾ ਬਰੋਲੇ ਬਣਦੇ ਆ ਤਾਂ ਕਈ ਵਾਰ ਜੇ ਉਹ ਬਰੋਲੇ ਚ ਆ ਜੇ ਤਾਂ ਉਹਦਾ ਕਪੜਾ ਟਵਿਸਟ ਕਰਕੇ ਇਕੱਠਾ ਹੋ ਜਾਂਦਾ ਤਾਂ ਉਹ ਬਹੁਤ ਖਤਰੇ ਵਾਲਾ ਇੱਕ ਸਿਸਟਮ ਬਣ ਜਾਂਦਾ ਹਵਾ ਇੱਕ ਸਾਰ ਵਗੇ ਬਰੋਲਾ ਨਾ ਬਣੇ ਹਵਾ ਚ ਗੱਟਸ ਕਹਿੰਦੇ ਇਹਨੂੰ ਮਤਲਬ ਥੋੜਾ ਜਿਹਾ ਮੌਸਮ ਬਾਰੇ ਵੀ ਜਾਣਕਾਰੀ ਰੱਖੇਗਾ ਬਿਲਕੁਲ ਇਹ ਜ਼ਰੂਰੀ ਹੈ ਜ਼ਰੂਰੀ ਹਾਂਜੀ ਜਿਉਂਦੇ ਰਹੋ ਬਾਈ ਸੱਜਣੋ ਬਹੁਤ ਬਹੁ